ਇਹ ਹੁਣ ਜਦੋਂ ਪਹਿਲਾ ਗੇਅਰ ਪਾਤਾ, ਇਹ battery ਦਾ ਵੀ ਖਰਚਾ ਘਟੂਗਾ।
ਹਾਂ। ਹਾਂ, ਉਹ ਤਾਂ ਘਟਣਾ ਹੀ ਆ, ਆਪਣੇ ਹਿਸਾਬ ਨਾਲ ਚੱਲਣੀ ਆ।
ਆਪਣੇ ਹਿਸਾਬ ਨਾਲ। ਆਹ ਦੇਖ, ਹੁਣ ਪਹਿਲੇ ਗੇਅਰ 'ਚ ਜਾ ਰਹੀ ਆ।
ਹੂੰ।
ਲੈ ਹੁਣ ਜਿੰਨੀ ਮਰਜ਼ੀ ਰੇਸ ਨੱਪਦੇ ਹੋ, 20 ਤੇ ਗਈ ਆ।
ਹਾਂ।
ਜੇ ਇਹਨੂੰ ਇਹੀ ਇੱਥੇ ਤੀਜਾ ਚੌਥਾ ਗੇਅਰ ਕੀਤਾ ਹੁੰਦਾ, ਰੇਸ ਇੰਨੀ ਨੱਪੀ ਹੁੰਦੀ, ਇਹਨੇ 40 ਤੇ ਜਾ ਵੱਜਣਾ ਸੀ।
ਹਾਂ। ਹਾਂ, ਤੇ ਉਹਨੇ ਜਾਨ ਤੇ ਤੋਰ ਜਿਹੜਾ ਹੀ ਮਰਜ਼ੀ ਲੈ ਆਓ ਕਹਿੰਦੇ।
ਜਿਹੜੇ ਮਰਜ਼ੀ। ਮੇਰੇ ਹਿਸਾਬ ਨਾਲ ਜਿੰਨੀਆਂ ਇਲੈਕਟ੍ਰੋਨਿਕ ਗੱਡੀਆਂ ਹੈਗੀਆਂ ਵਾ, ਉਹ ਆਈਆਂ ਜਿਹੜੀਆਂ ਆਟੋ ਆਈਆਂ ਵਾ, ਉਹਨਾਂ ਦੇ ਇੱਕ ਸਵਿਚ ਲੱਗੀ ਹੁੰਦੀ ਆ।
ਹੂੰ। ਹੂੰ।
ਗੇਅਰ ਬਾਕਸ ਕਿਸੇ ਦੇ ਨਹੀਂਗਾ, ਸਵਿਚ ਬਸ।
ਹਾਂ, ਉਹ ਤਾਂ ਸਵਿਚ ਹੁੰਦੀ ਐ ਜੀ, ਘੁਮਾ ਦੇਣਾ।
ਹਾਂ, ਉਹ ਨਿਊਟਰਲ ਤੇ ਰਿਵਰਸ ਆ ਤੇ ਫਾਰਵਰਡ ਆ।
ਹੂੰ। ਹੂੰ। ਹੂੰ।
ਇਹਦੇ 5 ਗੇਅਰ ਅੱਗੇ, ਰਿਵਰਸ ਆ। ਤੇ ਇੱਕ ਚੀਜ਼ ਹੋਰ, ਟੋਟਲ ਗੇਅਰ ਪਤਾ ਕਿੰਨੇ ਬਣਦੇ ਬਾਈ ਇਹਦੇ?
ਹੂੰ। ਕਿੰਨੇ ਬਣ ਗਏ?
ਇਹਦੇ 12 ਗੇਅਰ ਬਣਦੇ ਆ। ਲੈ ਵੀ ਸੱਜਣੋ, ਆਟੋ ਕਲੱਚ ਸੈਂਟਰੋ ਚਲਾਉਣ ਲੱਗੇ ਆ। ਆਟੋ ਕਲੱਚ ਸੈਂਟਰੋ, ਬਿਨਾ ਇੰਜਨ ਤੋਂ, ਬਿਨਾ ਪੈਟਰੋਲ ਤੋਂ, ਬਿਨਾ ਡੀਜ਼ਲ ਤੋਂ।
ਇਹ ਮਤਲਬ ਹਜੇ ਤੱਕ ਕੰਪਨੀ ਦੀ ਵੀ ਨਹੀਂ ਆਈ।
ਇਹ ਕੰਪਨੀ ਦੀ ਵੀ ਨਹੀਂ ਆਈ।
ਕੰਪਨੀ ਦੀ ਵੀ ਨਹੀਂ ਆਈ।
ਇਹ 'ਚ ਰੱਖੀ ਆ battery ਤੇ ਮੋਟਰ ਲੱਗੀ ਹੋਈ ਆ, ਬਿਨਾ ਆਵਾਜ਼ ਤੋਂ।
ਬਿਨਾਂ ਆਵਾਜ਼ ਤੋਂ, ਸਾਇਲੈਂਟ।
ਮੈਂ ਨਾ ਕਮਾਲ ਹੀ ਆ ਯਾਰ ਪੂਰਾ। ਦੇਖੋ,
ਇਹ ਹੈ ਨਹੀਂ ਓਏ, ਤੀਜਾ ਪੈਡਲ ਹੀ ਹੈ ਨਹੀਂ ਕਲੱਚ ਵਾਲਾ।
ਤੇ ਇੱਕ ਚੀਜ਼ ਹੋਰ ਆ ਬਾਈ, ਮੇਰੇ ਹਿਸਾਬ ਨਾਲ ਜਿੰਨੀਆਂ ਇਲੈਕਟ੍ਰੋਨਿਕ ਗੱਡੀਆਂ ਹੈਗੀਆਂ ਵਾ, ਉਹ ਆਈਆਂ ਜਿਹੜੀਆਂ ਆਟੋ ਆਈਆਂ ਵਾ, ਉਹਨਾਂ ਦੇ ਇੱਕ ਸਵਿਚ ਲੱਗੀ ਹੁੰਦੀ ਆ।
ਹੂੰ। ਹੂੰ।
ਗੇਅਰ ਬਾਕਸ ਕਿਸੇ ਦੇ ਨਹੀਂਗਾ, ਸਵਿਚ ਬਸ।
ਹਾਂ, ਉਹ ਤਾਂ ਸਵਿਚ ਹੁੰਦੀ ਐ ਜੀ, ਘੁਮਾ ਦੇਣਾ।
ਹਾਂ, ਉਹ ਨਿਊਟਰਲ ਤੇ ਰਿਵਰਸ ਆ ਤੇ ਫਾਰਵਰਡ ਆ।
ਹੂੰ। ਹੂੰ। ਹੂੰ।
ਇਹਦੇ 5 ਗੇਅਰ ਅੱਗੇ, ਰਿਵਰਸ ਆ। ਤੇ ਇੱਕ ਚੀਜ਼ ਹੋਰ, ਟੋਟਲ ਗੇਅਰ ਪਤਾ ਕਿੰਨੇ ਬਣਦੇ ਬਾਈ ਇਹਦੇ?
ਹੂੰ। ਕਿੰਨੇ ਬਣ ਗਏ?
ਇਹਦੇ 12 ਗੇਅਰ ਬਣਦੇ ਆ।
ਕਿਵੇਂ ਬਈ?
5 ਗੇਅਰ ਹੈਗੇ ਆ ਨਾ ਸਿੱਧੇ, ਇੱਥੋਂ ਇਹਨੂੰ ਰੋਕ ਕੇ ਆ ਸਵਿਚ ਇਧਰੋਂ ਬਦਲਦਾ ਮੈਂ, ਆਹੀ ਬਦਲਣੀ ਆ ਨਾ।
ਹਾਂ। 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 ਇਹ ਹਾਂ, ਇੱਧਰ ਨੂੰ ਕਰਦੇ, ਇਹ ਮੇਰੇ ਵੱਲ ਨੂੰ ਚੱਕ।
ਆ ਲੈ, ਕਿਹੜੇ ਗੇਅਰ 'ਚ ਦੱਸ ਹੁਣ ਬੈਕ ਕਿਹੜੇ ਗੇਅਰ 'ਚ ਭਜਾਉਣੀ ਆ ਇਹ?
ਹਾਂ। ਅੱਛਾ, ਠੀਕ।
10 ਗੇਅਰ ਹੋ ਗਏ। ਹੁਣ ਇੱਥੇ ਰਿਵਰਸ ਗੇਅਰ ਪਾਵਾਂਗੇ ਤਾਂ ਇਹ ਗਾਂਹ ਨੂੰ ਚੱਲੂਗੀ।
ਹੂੰ, ਹੋ ਗਏ। ਹਾਂ। ਅੱਛਾ, ਠੀਕ ਹੈ।
ਇੱਥੇ ਰਿਵਰਸ ਗੇਅਰ ਪਾ ਕੇ ਗਾਂਹ ਨੂੰ ਚੱਲੂਗੀ।
ਉਲਟ ਹੋ ਗਿਆ, ਮੋਟਰ ਦੇ ਚੱਕਰ ਪੁੱਠੇ ਹੋ ਗਏ ਨਾ।
12 ਹੋ ਗਏ।
ਹਾਂ, ਹੋ ਗਏ ਵੀ, ਹੋ ਗਏ, ਹੋ ਗਏ।
ਲੈ ਇੱਥੇ ਆ ਲੈ 12 ਗੇਅਰਾਂ ਵਾਲੀ।
ਚਲੋ, ਆ ਪਲੱਗ ਜੇ ਕਾਹਤੋਂ ਲਾਈ ਯਾਰ?
ਇਹ ਨਹੀਂ ਸਮਝ ਲੱਗੀ ਇਹ।
ਇਹ ਕੰਮ ਤਾਂ ਹੋਊ ਕੋਈ।
ਆਵੇ ਆਵੇ ਆਈ ਆ ਤਾਰ। ਇਹ ਪਲੱਗ ਮੋਬਾਈਲ ਵਗੈਰਾ ਚਾਰਜਿੰਗ
ਆਵੇ, ਇਹ ਮੋਬਾਈਲ ਚਾਰਜਰ ਆ ਭਾਈ। ਨਹੀਂ, ਠੀਕ ਆ ਯਾਰ। ਅੱਛਾ, ਬਣਾਈ ਪਤਾ ਕਿਹਨੇ ਇਹ?
ਇਹ
ਜਿਹੜਾ ਇਹ ਇੱਕ ਡਾਕਟਰ ਆ,
ਇੱਕ ਡਾਕਟਰ ਤੇ ਇੱਕ ਟੀਚਰ, ਡਾਕਟਰ ਤੇ ਮਾਸਟਰ ਨੇ, ਮਾਸਟਰ ਤੇ ਡਾਕਟਰ ਨੇ ਯਾਰ ਕਮਾਲ ਕਰਤੀ ਹੈ।
ਇੱਕ ਟੀਚਰ ਮੈਥ ਦਾ, ਉਹ ਵੀ ਮੈਥ ਦਾ, ਡਾਕਟਰ ਤੇ ਮਾਸਟਰ। ਸੋਹਣੀ ਚੀਜ਼ ਬਣੀ।
12 ਗੇਅਰਾਂ ਵਾਲੀ, ਜਿਹੜਾ ਕਿ ਕੰਪਨੀ ਤੋਂ ਨਹੀਂ ਬਣੀ ਅਜੇ ਤੱਕ ਯਾਰ, ਸਭ ਤੋਂ ਵੱਡੀ ਗੱਲ। ਲੈ
ਹੂੰ,
ਆ ਰੋਕੀ, ਆ ਖਿੱਚਤੀ।
ਠੀਕ ਆ, ਘੈਂਟ ਆ ਕੰਮ। ਸੈਂਟਰਲ
ਬਸ ਇੱਕ ਕਮੀ ਰਹਿ ਗਈ, ਏਸੀ ਦੀ ਰਹਿ ਗਈ। ਜਿੱਦੇ ਉਹ ਪੂਰੀ ਕਰਤੀ ਇਹਨਾਂ ਨੇ ਤੇ ਕੰਪਨੀ ਵਾਲੇ ਕਹਿਣਗੇ ਯਾਰ ਵੀ ਆਹ ਲਾ ਦਈਏ ਹਨਾ।
ਏਸੀ ਵੀ ਲੱਗ ਜੂ। ਏਸੀ BLDC ਆਉਂਦਾ, ਉਹ ਲੱਗੂ।
ਸਪੀਡ, ਟੌਪ ਸਪੀਡ ਚੈੱਕ ਕਰਨੀ ਆ ਬਈ।
ਨਹੀਂ, ਬਾਹਰ ਰਹਿਣ ਦੇ ਯਾਰ।
40 ਦੇ ਹੁਣ ਜਾ ਰਹੀ ਆ।
ਹੂੰ।
ਉਧਰੋਂ ਆਉਂਦੇ ਕਰ ਲਾਂਗੇ।
ਹਾਂ।
ਉੱਥੋਂ ਖਿੱਚ ਕੇ ਕਰ ਲਾਂਗੇ।
ਬਾਕੀ ਯਾਰ ਸਟੀਅਰਿੰਗ ਬਹੁਤ ਘੈਂਟ ਲਾਇਆ ਯਾਰ।
ਉਹ ਕਹਿੰਦੇ ਪਹਿਲਾਂ ਵੱਡਾ ਹੀ ਸੀਗਾ, ਅਸੀਂ ਕਿਹਾ ਯਾਰ ਵੀ ਨਹੀਂ, ਥੋੜਾ ਜਿਹਾ ਕਰਨਾ ਉਹ।
ਸਵਾਦ ਜਿਹਾ ਨਹੀਂ ਆਉਂਦਾ ਉਹਦਾ ਹਨਾ।
ਹਾਂ, ਇਹ ਪਾਵਰ ਸਟੀਅਰਿੰਗ ਵੀ ਹੋ ਸਕਦੀ ਆ।
ਵਾਕਈ ਯਾਰ।
ਇਹ ਦੂਜਾ ਮੈਂ
ਹਾਂ, ਉਹ ਇਲੈਕਟ੍ਰੋਨਿਕ ਹੀ ਹੁੰਦਾ ਵਾ, ਉਹਨਾਂ ਨੇ ਉਹ ਜੇ ਰੱਖ ਸਕਦੇ ਵਿੱਚ।
ਹਾਂ, ਰੱਖ ਸਕਦੇ ਆ ਨਾ।
ਹਾਂ।
ਆ ਫਿਰ ਤਾਂ ਉਦੋਂ ਵੀ ਆਨੰਦ ਆ ਜੇ ਨਾ।
ਹਾਂ,
ਵੱਧ ਹੀ ਆ ਓਏ। ਹਨਾ, ਆ ਕਿਹੜਾ ਗੇਅਰ ਪਾਇਆ ਏ?
ਤੀਜਾ ਸੀ ਆ ਚੌਥਾ। ਬਾਈ ਇਹਦੇ ਨਾਲ ਇੱਕ ਚੀਜ਼ ਹੋਰ ਆ, ਜਿਵੇਂ ਉਹ ਦੂਜੀ ਜਿਹੜੀ ਆ ਨਾਰਮਲ ਆ, ਉਹਦਾ ਰੇਸ ਤੇ ਆ।
ਹੂੰ।
ਇਹ ਹੁਣ ਜਦੋਂ ਪਹਿਲਾ ਗੇਅਰ ਪਾਤਾ, ਇਹ battery ਦਾ ਵੀ ਖਰਚਾ ਘਟੂਗਾ
ਹਾਂ। ਹਾਂ, ਉਹ ਤਾਂ ਘਟਣਾ ਹੀ ਆ, ਆਪਣੇ ਹਿਸਾਬ ਨਾਲ ਚੱਲਣੀ ਆ।
ਆਪਣੇ ਹਿਸਾਬ ਨਾਲ। ਆਹ ਦੇਖ, ਹੁਣ ਪਹਿਲੇ ਗੇਅਰ 'ਚ ਜਾ ਰਹੀ ਆ।
ਹੂੰ।
ਲੈ ਹੁਣ ਜਿੰਨੀ ਮਰਜ਼ੀ ਰੇਸ ਨੱਪਦੇ ਹੋ, 20 ਤੇ ਗਈ ਆ।
ਹਾਂ।
ਜੇ ਇਹਨੂੰ ਇਹੀ ਇੱਥੇ ਤੀਜਾ ਚੌਥਾ ਗੇਅਰ ਕੀਤਾ ਹੁੰਦਾ, ਰੇਸ ਇੰਨੀ ਨੱਪੀ ਹੁੰਦੀ, ਇਹਨੇ 40 ਤੇ ਜਾ ਵੱਜਣਾ ਸੀ।
ਹਾਂ। ਹਾਂ, ਤੇ ਉਹਨੇ ਜਾਨ ਤੇ ਤੋਰ ਜਿਹੜਾ ਹੀ ਮਰਜ਼ੀ ਲੈ ਉਹ ਕਹਿੰਦੇ।
ਜਿਹੜੇ ਮਰਜ਼ੀ ਤੋਰ ਲਾ।
ਹੂੰ। ਲੈ,
ਪਹਿਲਾਂ ਤਾਂ ਲੱਗਦਾ ਇਹ ਔਖਾ ਜਿਹਾ, ਹੁਣ ਤਾਂ ਯਾਰ ਸਿੱਖ ਹੀ ਗਏ ਆ ਜਮਾਂ ਹੀ।
ਪਹਿਲਾਂ ਤਾਂ ਕੋਈ ਵੀ ਮਸ਼ੀਨ ਚਲਾਉਣੀ ਔਖੀ ਲੱਗਦੀ ਆ।
ਲੈ ਹੁਣ ਤਾਂ ਯਾਰ ਕਮਾਲ ਹੀ ਹੋਈ ਜਾਂਦੀ ਹੈ ਕਿ।
ਲੈ ਵੀ ਉਹ ਬਾਈ ਦੇ ਕੋਲੇ ਪਤਾ ਨਹੀਂ ਲੋਡ ਆ ਕਿ ਕਿਵੇਂ ਆ, ਕਾਹਦੇ ਤੇ ਆਉਂਦਾ ਬਾਈ। ਥੋੜਾ ਜਿਹਾ ਸਾਈਡ ਤੇ ਲਾ ਲਾ ਭਰਾਵਾ।
ਤੇ ਤੂੰ ਇਧਰਲੇ ਪਾਸੇ ਕਰ ਲਾ, ਇੱਧਰ ਕੀ ਹੁੰਦਾ?
ਨਾ ਸਾਨੂੰ ਕਹਿੰਦਾ ਚੱਲ ਖਿੱਚ।
ਖਿੱਚਾਂ ਫਿਰ।
ਪਾ ਪੰਜਵਾਂ ਗੇਅਰ ਪਾਤਾ।
ਪਾਤਾ ਪਾਤਾ।
ਪਰ ਨਹੀਂ, ਉਹ ਕਹਿੰਦੇ ਵੀ ਅਸੀਂ ਪੰਜਵਾਂ ਗੇਅਰ ਨਹੀਂ ਪਾਇਆ ਕਦੇ।
ਨਹੀਂ, ਉਹ ਆਂਦੇ ਤੀਜਾ ਚੌਥਾ ਤੇ ਪੰਜਵਾਂ ਪਾਉਣੇ ਆ, ਪਹਿਲਾ ਦੂਜਾ ਨਹੀਂ ਪਾਇਆ ਉਹਨਾਂ ਦੇ ਅਸੀਂ ਕਿਤੇ।
ਤੀਜੇ ਜੋ ਠੀਕ ਆ।
ਹਾਂ ਹਾਂ ਹਾਂ, ਹਵਾ ਤਾਂ ਬਾਹਰ ਵੀ ਬਹੁਤ ਆਉਂਦੀ ਆ ਬਾਈ।
ਨਾਲੇ ਅੱਜ ਪੂਰੀ ਗਰਮੀ ਆ, ਤਿੰਨ ਤਿੰਨ ਵਾਰੀ ਮੋਬਾਈਲ ਗਰਮ ਹੁੰਦੇ ਆ ਆਪਣੇ।
ਹਾਂ,
ਬਾਕੀ ਸਾਰਾ ਕਰੰਟ ਕਰੰਟ ਚੱਲਦਾ ਨਾ ਕੋਈ।
ਇੱਕ ਬ੍ਰੇਕ ਥੋੜੇ ਜਿਹੇ ਇਹਨਾਂ ਨੇ ਨਾ ਬ੍ਰੇਕ ਵਾਲਾ ਥੋੜਾ ਜਿਹਾ ਸਿਸਟਮ ਚੇਂਜ ਕਰਤਾ, ਉਹ ਬ੍ਰੇਕ ਪੈਡਲ ਭਾਰਾ ਹੋ ਗਿਆ ਉਹਦੇ ਨਾਲ।
ਹਾਂ, ਇਹ ਪ੍ਰੈਸ਼ਰ ਵਾਲੇ ਹੋਣਗੇ ਬ੍ਰੇਕ।
ਹੁਣ ਤੈਨੂੰ ਦੱਸਦਾ, ਹੁਣ ਘੱਟ ਦੇ ਬਾਈ।